ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਊਗਾ ਕਿ ਖੰਨੇ ਦੀ ਹਿਸਟਰੀ ਦੇ ਵਿੱਚ ਤੀਜਾ ਪੈਨਲ ਜੋ ਮਾਂ ਸਰਸਵਤੀ, ਸਿੱਖਿਆ ਦੀ ਦਾਤੀ ਮਾਂ ਤੋਂ ਆਸ਼ੀਰਵਾਦ ਲੈ ਕੇ, ਉਹਨਾਂ ਤੋਂ ਬਲੇਸਿੰਗਸ ਲੈ ਕੇ ਇਹ ਪੈਨਲ ਖੜਾ ਕੀਤਾ ਗਿਆ। ਇਸ ਪੈਨਲ ਦੇ ਵਿੱਚ ਸਾਡੇ ਬਹੁਤ ਹੀ ਜੁਝਾਰੂ ਨੌਜਵਾਨ, ਬੜੇ ਕਾਬਲ ਕੈਂਡੀਡੇਟ ਸਾਹਿਬਾਨ, ਸਾਡੇ ਗਿਆਰਾਂ ਸਾਥੀ, ਸਾਡੇ ਗਿਆਰਾਂ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨਿੱਤਰ ਕੇ ਆਏ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਮੇਰੇ ਕੋਲ ਅਲਫਾਜ਼ ਵੀ ਛੋਟੇ ਪੈ ਜਾਣਗੇ, ਮੈਂ ਦਾਅਵੇ ਨਾਲ ਕਹਿ ਸਕਦਾ ਗਿਆਰਾਂ ਦੇ ਗਿਆਰਾਂ ਮੇਰੇ ਹੀਰੇ ਨੇ, ਇਹ ਰਤਨ ਨੇ ਰਤਨ, ਇਹਦੇ 'ਚ ਕੋਈ ਦੋ ਰਾਏ ਨਹੀਂ। ਇੱਕ ਬੋਲ ਦੇ ਉੱਤੇ ਇਹਨਾਂ ਸੰਸਥਾਵਾਂ ਦੇ ਕਲਿਆਣ ਲਈ, ਸੇਵਾ ਲਈ ਇਹ ਗਿਆਰਾਂ ਸਾਥੀ ਸਾਡੇ ਚੋਣ ਮੈਦਾਨ ਦੇ ਵਿੱਚ ਡਟ ਗਏ। ਜ਼ਰੂਰਤ ਕੀ ਪਈ ਸੀ, ਇਹ ਵੱਡਾ ਸਵਾਲ ਹੈ। ਸੰਨ ਉੱਨੀ ਸੌ ਬਾਰਾਂ ਦੇ ਵਿੱਚ ਇਹ ਸੰਸਥਾ ਦੀ ਸਥਾਪਨਾ ਹੋਈ ਸੀ। ਸਿਰਫ ਤਿੰਨ ਕਮਰੇ ਕਿਰਾਏ ਤੇ ਲੈ ਕੇ ਸੰਸਥਾ ਸ਼ੁਰੂ ਕੀਤੀ ਗਈ ਸੀ ਜੀ, ਤਿੰਨ ਕਮਰੇ ਕਿਰਾਏ ਤੇ ਲੈ ਕੇ। ਸੰਨ ਉੱਨੀ ਸੌ ਪੰਦਰਾਂ ਚ ਤਿੰਨ ਸਾਲ ਬਾਅਦ ਜਿਹੜਾ ਆਰੀਆ ਸਕੂਲ ਦਾ, ਜਿੱਥੇ ਅੱਜ ਸਾਡੀ ਧਰੋਹਰ, ਜਿੱਥੇ ਕਲੌਕ ਟਾਵਰ ਬਣਿਆ ਹੋਇਆ, ਇਸ ਆਰੀਆ ਸਕੂਲ ਦੀ ਬਿਲਡਿੰਗ ਖਰੀਦੀ ਗਈ ਸੀ, ਜਗ੍ਹਾ ਖਰੀਦੀ ਗਈ ਸੀ। ਇਹਨਾਂ ਬਿਲਡਿੰਗਾਂ ਨੂੰ ਬਣਾਉਣ ਲਈ ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਤੋਂ ਭਾਵ ਖੰਨੇ ਦੇ ਪੁਰਖਿਆਂ ਨੇ, ਖੰਨੇ ਦੇ ਬਜ਼ੁਰਗਾਂ ਨੇ ਰਲ ਮਿਲ ਕੇ ਰੁਪਈਆ ਰੁਪਈਆ, ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਇਕੱਠੇ ਕਰਕੇ ਇਹ ਗਲੋਰੀਫਾਈਡ ਇੰਸਟੀਚਿਊਟਸ ਨੂੰ ਖੜਾ ਕੀਤਾ। ਇਹ ਸਿਰਫ ਪੰਜਵੀਂ ਕਲਾਸ ਤੋਂ ਸ਼ੁਰੂ ਹੋਇਆ, ਫਿਰ ਇਹਦੇ ਚ ਅੱਠਵੀਂ ਜਮਾਤ ਆਈ, ਫਿਰ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ ਦਸਵੀਂ ਆਈ, ਫਿਰ ਗਿਆਰ੍ਹਵੀਂ ਆਈ, ਫਿਰ ਕਈ ਸਾਲਾਂ ਬਾਅਦ ਜਾ ਕੇ ਉਹਨੇ ਸੀਨੀਅਰ ਸੈਕੰਡਰੀ ਬਣਿਆ, ਇਹ ਬਾਰ੍ਹਵੀਂ ਜਮਾਤ ਆਈ। ਕਈ ਪੜਾਵਾਂ ਦੇ ਵਿੱਚ ਦੀ ਲੰਘ ਕੇ ਇਹ ਇੰਸਟੀਚਿਊਟ ਆਪਣੀ ਹੋਂਦ ਦੇ ਵਿੱਚ ਆਏ। ਮੈਨੂੰ ਜਿੰਨਾ ਕਿ ਯਾਦ ਹੈ, ਸੰਨ ਉੱਨੀ ਸੌ ਚੁਰੰਜਾ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਖੁਦ ਇਸ ਇੰਸਟੀਚਿਊਟ ਦੇ ਵਿੱਚ ਆਏ ਸੀ ਔਰ ਸਪੀਚ ਦੇ ਕੇ ਗਏ ਸੀ। ਉਸ ਸਮੇਂ ਆਰੀਆ ਸਕੂਲ 'ਚ ਸਤਾਰਾਂ ਸੌ ਦੀ ਸਟਰੈਂਥ ਸੀਗੀ, ਸਤਾਰਾਂ ਸੌ ਦੀ। ਬੜੀ ਹੈਰਾਨੀ ਦੀ ਗੱਲ, Prime Minister of India, first Prime Minister of India, ਨਾਲ ਇਹ ਵੀ ਹੈ ਕਿ ਪੰਡਿਤ ਜਵਾਹਰ ਲਾਲ ਨਹਿਰੂ ਜੀ ਖੰਨੇ ਦੇ ਆਰੀਆ ਸਕੂਲ ਚ ਆਉਣ, ਉਸ ਸਮੇਂ ਦੀ ਅਲੂਮਨਾਈ ਨੇ ਪ੍ਰਾਈਮ ਮਿਨਿਸਟਰ ਨੂੰ ਸੱਦਿਆ ਹੋਵੇ ਤੇ ਸਤਾਰਾਂ ਸੌ ਬੱਚੇ ਦੀ ਉਸ ਸਮੇਂ ਸਟਰੈਂਥ ਹੋਵੇ, ਜਿਹੜਾ ਹੁਣ ਪੁੱਛ ਲਓ, ਅੱਜ ਦੀ ਘੜੀ 'ਚ ਪੁੱਛ ਲਓ, ਇਹਨਾਂ ਇੰਸਟੀਟਿਊਸ਼ਨਾਂ ਦੀ ਸਟਰੈਂਥ ਕਿੰਨੀ ਹੈ, ਪੁੱਛ ਕੇ ਦੇਖੋ ਤਾਂ। ਸੰਨ ਉੱਨੀ ਸੌ ਅੱਸੀ, ਇਕਿਆਸੀ, ਬਿਆਸੀ, ਚੁਰਾਸੀ, ਪਚਾਸੀ ਦੇ ਨੇੜੇ ਤੇੜੇ ਇਹਨਾਂ ਇੰਸਟੀਟਿਊਸ਼ਨਾਂ ਦੀ ਸਟਰੈਂਥ ਤਿੰਨ ਹਜ਼ਾਰ ਨੂੰ ਟੱਚ ਕੀਤੀ ਸੀ। ਮੈਂ ਜਿਹੜੀ ਆਉਣ ਵਾਲੀ ਕੱਲ੍ਹ ਹੈ, ਆਉਣ ਵਾਲੀ ਕੱਲ੍ਹ ਨੂੰ ਮੈਂ ਇੱਕ ਪ੍ਰੈਸ ਕਾਨਫਰੰਸ ਕਰੂੰਗਾ। ਮੈਂ ਪ੍ਰੈਸ ਨੂੰ ਬੇਨਤੀ ਵੀ ਕਰਦਾ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਕੱਲ੍ਹ ਨੂੰ ਬਾਰਾਂ ਵਜੇ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ। ਤੁਸੀਂ ਸਾਰਿਆਂ ਨੇ, ਮੈਂ ਤੁਹਾਨੂੰ ਉਰੇ ਹੀ ਨਿਮਾਣਾ ਜਿਹਾ ਸੱਦਾ ਦਿੰਦਾ, ਪਹੁੰਚਿਓ ਜ਼ਰੂਰ। ਕੱਲ੍ਹ ਬੜੇ ਹੈਰਤ ਅੰਗੇਜ਼ ਡਾਟੇ ਮੈਂ ਤੁਹਾਡੇ ਅੱਗੇ ਸਾਰੇ ਕੱਢ ਕੇ ਰੱਖੂੰਗਾ ਕਿ ਇੰਸਟੀਚਿਊਟ ਕਿੱਥੋਂ ਚੱਲੇ ਸੀ ਔਰ ਇਹਨਾਂ ਦੀਆਂ ਨਲਾਇਕੀਆਂ ਪਿੱਛੇ ਕਿੱਥੇ ਤੱਕ ਪਹੁੰਚ ਗਏ ਔਰ ਕਿੱਡੀਆਂ ਕਿੱਡੀਆਂ ਧਾਂਦਲੀਆਂ ਇਸ ਇੰਸਟੀਚਿਊਟ 'ਚ ਹੋਈਆਂ। ਮੈਂ ਸਾਰਾ ਡੇਟਾ ਕਢਵਾ ਲਿਆ। ਇਹਦੀ ਕੀ ਇਹਦਾ ਮਾਣ ਮੱਤਾ ਕੀ ਇਤਿਹਾਸ ਹੈ, ਮੈਂ ਸਾਰੇ ਇਤਿਹਾਸ ਦੇ ਦਸਤਾਵੇਜ਼ ਵੀ ਅੱਜ ਕਢਵਾ ਲਿਆ। ਅੱਜ ਸਾਰਾ ਦਿਨ ਮੈਨੂੰ ਇਸੇ ਕੰਮ ਨੂੰ ਲੱਗਿਆ। ਉਹ ਡੇਟਾ ਮੈਂ ਮੀਡੀਆ ਨੂੰ ਬੇਨਤੀ ਕਰਦਾ, ਉਹ ਡੇਟਾ ਜੇ ਤੁਸੀਂ ਖੰਨੇ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਇਹਨਾਂ ਇੰਸਟੀਟਿਊਸ਼ਨਾਂ ਨੂੰ ਪਿਆਰ ਕਰਦੇ ਹੋ, ਉਹ ਡੇਟਾ ਤੁਹਾਡੇ ਲਈ, ਮੇਰੇ ਲਈ, ਖੰਨਾ ਵਾਸੀਆਂ ਲਈ ਇੰਨਾ ਇੰਪੋਰਟੈਂਟ ਡੇਟਾ ਹੈ ਕਿ ਜਦੋਂ ਕੱਲ੍ਹ ਨੂੰ ਬਾਰਾਂ ਵਜੇ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ, ਉਹਦੇ ਚੋਂ ਡੇਟਾ ਨਸ਼ਰ ਕਰਾਂਗੇ। ਉਸ ਡੇਟੇ ਨੂੰ ਘਰ ਘਰ ਤੱਕ ਪਹੁੰਚਾਉਣਾ ਮੇਰੀ ਬੇਨਤੀ ਹੈ, ਤੁਹਾਡਾ ਕੰਮ ਹੈ, ਕਿਉਂਕਿ ਉਹ ਡੇਟਾ ਹੀ ਐਸਾ ਹੈ ਕਿ ਉਸ ਡੇਟੇ ਦੇ ਬਾਜ਼ਾਰ 'ਚ ਆਉਣ ਤੋਂ ਬਾਅਦ, ਉਸ ਡੇਟੇ ਦੇ ਆਊਟ ਹੋਣ ਤੋਂ ਬਾਅਦ ਕੋਈ ਉਹ ਬੰਦਾ ਹੋਊ ਜਿਹੜਾ ਦੁਬਾਰਾ ਇਹਨਾਂ ਨੂੰ ਵੋਟ ਪਾਉਣ ਦੀ ਸੋਚੂਗਾ, ਕੋਈ ਉਹ, ਕਿਉਂਕਿ ਉਹ ਡੇਟਾ ਹੀ ਐਸਾ ਹੈ। ਕਰੋੜਾਂ ਰੁਪਏ ਦਾ, ਕਰੋੜਾਂ ਰੁਪਏ ਦਾ, ਕੋਈ ਦਸ ਵੀਹ ਲੱਖ ਰੁਪਏ ਦੀ ਗੱਲ ਨਹੀਂ, ਕਰੋੜਾਂ ਰੁਪਏ ਦਾ ਚੂਨਾ ਇਹਨਾਂ ਦੀ ਮਿਸਮੈਨੇਜਮੈਂਟ ਨੇ ਕੋਈ ਵੀਹ ਤੀਹ ਚਾਲੀ ਲੱਖ ਵਾਲੀ ਗੱਲ ਨਹੀਂ, ਕਰੋੜਾਂ ਰੁਪਇਆ, ਤਕਰੀਬਨ ਦੋ ਕਰੋੜ ਰੁਪਏ ਦਾ ਤਾਂ ਘਾਟਾ ਇਹਨਾਂ ਨੇ ਇਸ ਸਾਲ 'ਚ ਪਾਤਾ ਜੀ। ਮੈਂ ਸਵੇਰੇ ਤੁਹਾਨੂੰ ਸਾਰਾ ਡੇਟਾ ਦਊਂਗਾ ਆਂਕੜਿਆਂ ਦੇ ਹਿਸਾਬ ਨਾਲ, ਆਂਕੜੇ ਸਵੇਰੇ ਦੱਸੂੰਗਾ। ਦੋ ਕਰੋੜ ਰੁਪਏ ਦਾ ਘਾਟਾ ਆਹ ਫਿਸਕਲ ਜਿਹੜਾ ਇਹਨਾਂ ਦੇ ਤਿੰਨ ਸਾਲ ਸੀ, ਤਿੰਨ ਸਾਲ 'ਚ ਦੋ ਕਰੋੜ ਦਾ ਘਾਟਾ ਤਾਂ ਇਹਨਾਂ ਨੇ ਇਹ ਤਿੰਨ ਸਾਲਾਂ 'ਚ ਪਾਇਆ। ਸਵੇਰੇ ਆਂਕੜਿਆਂ ਤੇ ਗੱਲ ਕਰਾਂਗੇ। ਔਰ ਟੋਟਲ ਘਾਟਾ ਇਹਨਾਂ ਦੀ ਮਿਸਮੈਨੇਜਮੈਂਟ ਕਰਕੇ, ਜਿਹਦੇ 'ਚ ਰਿਕਰੂਟਮੈਂਟ ਦਾ ਬੜਾ ਵੱਡਾ ਘਪਲਾ ਨਿਕਲਿਆ, ਉਹਨੂੰ ਜੇ ਕਾਊਂਟ ਕਰ ਲਓ ਦਸ ਕਰੋੜ ਰੁਪਏ ਤੋਂ ਉੱਤੇ ਦਾ ਧਾਂਦਲੀ, ਦਸ ਕਰੋੜ ਤੋਂ ਉੱਤੇ ਦਾ ਘਾਟਾ ਇਹਨਾਂ ਇੰਸਟੀਟਿਊਸ਼ਨਾਂ ਨੂੰ ਇਹਨਾਂ ਦੀ ਮਿਸਮੈਨੇਜਮੈਂਟ ਨੇ ਪਾਇਆ। ਮੈਂ ਹੈਰਾਨ ਹਾਂ ਕਿ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਫਿਰਦੇ ਨੇ ਕਿ ਸਾਨੂੰ ਵੋਟ ਪਾਓ। ਖੰਨੇ ਨੂੰ ਜਾਗਣਾ ਪਊਗਾ, ਖੰਨੇ ਨੂੰ ਉੱਠਣਾ ਪਊਗਾ, ਖੰਨੇ ਨੂੰ ਇੱਕ ਮੱਤ ਇੱਕ ਮੰਚ ਤੇ ਇਕੱਠੇ ਹੋਣਾ ਪਊਗਾ। ਨਹੀਂ ਤਾਂ ਇਹ ਮਾਣ ਮੱਤਾ ਇਤਿਹਾਸ, ਨਹੀਂ ਤਾਂ ਇਹ ਸਾਡੀ ਧਰੋਹਰ ਇੰਸਟੀਚਿਊਟ, ਜਿਹੜੇ ਇੱਕ ਸੌ ਬਾਰਾਂ ਸਾਲ ਪੁਰਾਣੇ ਇੰਸਟੀਚਿਊਟ, ਇੱਕ ਸੌ ਬਾਰਾਂ ਸਾਲ ਪੁਰਾਣੇ ਇੰਸਟੀਚਿਊਟ ਅੱਜ ਖੰਨੇ ਤੋਂ ਗੁਹਾਰ ਲਾਉਂਦੇ ਨੇ ਕਿ ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਜੇ ਨਾ ਬਚਾ ਸਕੇ ਇਹਨਾਂ ਦੀਆਂ ਮਿਸਮੈਨੇਜਮੈਂਟਾਂ ਕਾਰਨ, ਆਪ ਦੇ ਚਹੇਤਿਆਂ ਨੂੰ ਐਡਜਸਟਮੈਂਟਾਂ ਕਰਨ ਕਰਕੇ, ਆਪਸ ਦੇ ਵਿੱਚ ਰਲ ਮਿਲ ਕੇ ਕ੍ਰਾਸ ਵੋਟਿੰਗਾਂ ਕਰਨ ਕਰਕੇ, ਆਪਸ ਦੇ ਵਿੱਚ ਰਲ ਮਿਲ ਕੇ ਹੈਂਡਸ ਇਨ ਗਲਵਸ, ਇਕੱਠੇ ਹੱਥ ਦਸਤਾਨਿਆਂ 'ਚ ਮਿਲੇ ਹੋਣ ਕਰਕੇ ਅੱਜ ਇੰਸਟੀਚਿਊਟ ਕਿੱਥੇ ਖੜੇ ਨੇ? ਅੱਜ ਇਹ ਇੰਸਟੀਚਿਊਟ ਛੇ ਛੇ ਮਹੀਨੇ ਹੋ ਜਾਂਦੇ ਨੇ, ਇਹਨਾਂ ਦੀ ਤਨਖਾਹ ਨਹੀਂ ਦਿੱਤੀ ਜਾਂਦੀ, ਇਹਨਾਂ ਦੀ ਤਨਖਾਹ ਨਹੀਂ ਦਿੱਤੀ ਜਾਂਦੀ। ਆਹਲੇ ਡੇਢ ਸਾਲ ਪੁਰਾਣੀ ਗੱਲ ਤੁਹਾਨੂੰ ਮੈਂ ਦੱਸਦਾ, ਮੇਰੇ ਕੋਲ ਇਸ ਮੈਨੇਜਮੈਂਟ ਦਾ ਟੀਚਿੰਗ ਸਟਾਫ ਇਕੱਠਾ ਹੋ ਕੇ ਆਇਆ। ਇੱਕ ਵੀ ਗੱਲ ਜੋ ਮੈਂ ਕਹੂੰਗਾ, ਇੱਕ ਇੱਕ ਗੱਲ ਮੇਰੀ ਔਨ ਰਿਕਾਰਡ ਹੋਊਗੀ। ਕੋਈ ਇਹਦੇ 'ਚ ਮੈਂ ਇੱਕ ਵੀ ਗੱਲ ਕੋਈ ਸਿਆਸਤ ਦੇ ਨਾਲ, ਜਿਹਨੂੰ ਕਹਿ ਲਓ ਵੀ ਕੋਈ ਮਨੋਰਥ ਪਿੱਛੇ ਨਹੀਂ ਕਰੂੰਗਾ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਹਮੇਸ਼ਾ। ਮੇਰੇ ਕੋਲ ਡੇਢ ਸਾਲ ਪਹਿਲਾਂ ਮੈਨੇਜਮੈਂਟ ਦੇ ਬੰਦੇ ਇਕੱਠੇ ਹੋ ਕੇ ਆਏ, ਮੈਨੂੰ ਕਹਿਣ ਲੱਗੇ ਕਿ ਛੇ ਮਹੀਨੇ ਹੋ ਗਏ ਬੈਕਲੌਗ ਲੱਗਿਆ ਹੋਇਆ, ਪਿਛਲੀ ਸਰਕਾਰਾਂ ਦੇ ਟਾਈਮ 'ਚ ਸਾਨੂੰ ਸੈਲਰੀ ਨਹੀਂ ਮਿਲੀ, ਐਮਐਲਏ ਸਾਹਿਬ ਸਾਡੇ ਬਾਰੇ ਕੁਝ ਸੋਚੋ ਕਿ ਅਸੀਂ ਛੇ ਮਹੀਨੇ ਸਾਨੂੰ ਕੋਈ ਵੀ ਕਿੱਤੇ ਤੇ ਲੱਗਿਆ ਹੋਵੇ, ਕਿਸੇ ਦਾ ਕਾਰੋਬਾਰ ਹੋਵੇ, ਕਿਸੇ ਦਾ ਕੋਈ ਨੌਕਰੀ ਹੋਵੇ, ਕੋਈ ਵੀ ਹੋਵੇ, ਤੁਹਾਨੂੰ ਛੇ ਮਹੀਨੇ ਕੋਈ ਇੱਕ ਰੁਪਈਆ ਨਾ ਦੇਵੇ। ਫੇਰ ਸ਼ਾਬਾਸ਼ ਉਹਨਾਂ ਟੀਚਰਾਂ ਦੇ, ਮੈਂ ਉਹਦੇ ਅਧਿਆਪਕਾਂ ਦੀ ਤਾਰੀਫ ਕਰਦਾ ਉਰੇ। ਮੈਂ ਕਹਿੰਦਾ ਐਸੇ ਅਧਿਆਪਕ ਜਿਨ੍ਹਾਂ ਨੂੰ ਜਿੰਨਾ ਸਲੂਟ ਕੀਤਾ ਜਾਵੇ ਥੋੜਾ, ਕਿ ਉਹ ਬਿਨਾਂ ਤਨਖਾਹ ਤੋਂ ਵੀ ਛੇ ਮਹੀਨੇ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ ਪੜ੍ਹਾਉਂਦੇ ਰਹੇ। ਅਖੀਰ ਨੂੰ ਛੇ ਮਹੀਨੇ ਜਦੋਂ ਤੜਫੇ, ਉਹ ਮੇਰੇ ਕੋਲ ਆਏ ਕਿ ਬੈਕਲੌਗ ਲੱਗਿਆ, ਇਹਨੂੰ ਖੁਲ੍ਹਾਓ। ਮੈਂ ਉਹਨਾਂ ਦੀ ਫਾਈਲ ਨਾਲ ਲੈ ਕੇ ਸਾਡੇ ਫਾਈਨਾਂਸ ਮਿਨਿਸਟਰ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਕੋਲ ਗਿਆ। ਉਥੋਂ ਫਾਈਲ ਕਲੀਅਰ ਕਰਾ ਕੇ ਸਿੱਖਿਆ ਮੰਤਰੀ ਸਾਹਿਬ ਤੋਂ ਇੱਕ ਸਿਗਨੇਚਰ ਹੋਣੇ ਸੀ, ਸਰਦਾਰ ਹਰਜੋਤ ਸਿੰਘ ਬੈਂਸ ਜੀ ਤੋਂ ਸਿਗਨੇਚਰ ਕਰਾਏ, ਐਫ ਸੀ ਆਰ ਤੋਂ ਲਿਜਾ ਕੇ, ਫਾਈਨਾਂਸ ਕਮਿਸ਼ਨਰ ਤੋਂ ਲਿਜਾ ਕੇ ਇੱਕ ਕਰੋੜ ਰੁਪਏ ਦੀ ਪੇਮੈਂਟ ਮੈਂ ਜਾ ਕੇ ਲਵਾ ਕੇ ਲਿਆਇਆ, ਤਾਂ ਛੇ ਮਹੀਨੇ ਦੀਆਂ ਸੈਲਰੀਆਂ ਮਿਲੀਆਂ। ਤਾਂ ਜਾ ਕੇ ਬਿਨਾਂ ਸਰਕਾਰ ਦੀ ਮਦਦ ਤੋਂ, ਬਿਨਾਂ ਸਰਕਾਰ ਦੀ ਏਡ ਤੋਂ, ਕਿਉਂਕਿ ਇਹ ਏਡਡ ਇੰਸਟੀਚਿਊਟ ਨੇ, ਬਿਨਾਂ ਸਰਕਾਰ ਦੀ ਮਦਦ ਤੋਂ, ਬਿਨਾਂ ਸਰਕਾਰ ਦੀ ਏਡ ਤੋਂ ਇਹ ਕਿਵੇਂ ਚੱਲ ਸਕਦੇ ਨੇ, ਮੈਨੂੰ ਇਹ ਤਾਂ ਦੱਸ ਦਿਓ। ਔਰ ਬੜੀ ਹੈਰਾਨੀ ਦੀ ਗੱਲ, ਇਹਨਾਂ ਦੇ ਲਈ ਆ ਜਿਹੜਾ ਹੁਣ ਪੈਨਲ, ਜਿਹੜਾ ਪੈਨਲ ਸੱਤਾਧਾਰੀ ਸੀ, ਜਿਹੜਾ ਹੁਣ ਚੱਲਿਆ, ਜਿਹਨੂੰ ਲੋਕ ਨਕਾਰ ਕੇ ਹੁਣ ਸੱਤਾ ਤੋਂ ਬਾਹਰ ਕਰਨਗੇ, ਮੈਂ ਉਸ ਪੈਨਲ ਦੀ ਗੱਲ ਦੱਸਣ ਲੱਗਿਆ ਤੁਹਾਨੂੰ। ਤਕਰੀਬਨ ਤਕਰੀਬਨ ਢਾਈ ਸਾਲ ਹੋ ਗਏ ਸੱਤਾ ਪਰਿਵਰਤਨ ਹੋਈ ਨੂੰ। ਪੰਜਾਬ ਦੇ ਅੰਦਰ ਸਰਕਾਰ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਇੱਕ ਡੈਕੋਰਮ ਹੈ ਔਰ ਇੱਕ ਕਨਸਟੀਟਿਊਸ਼ਨ ਦੇ ਵਿੱਚ ਡੈਕੋਰਮ ਲਿਖਿਆ ਹੈ ਕਿ ਕਿਉਂਕਿ ਏਡਡ ਕਾਲਜ ਨੇ, ਏਡਡ ਸਕੂਲ ਨੇ, ਤਾਂ ਜਦੋਂ ਕਦੇ ਵੀ ਪ੍ਰੋਗਰਾਮ ਹੋਊਗਾ ਤਾਂ ਸਰਕਾਰ ਦਾ ਚੁਣਿਆ ਹੋਇਆ ਨੁਮਾਇੰਦਾ, ਸਰਕਾਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜੋ ਸਰਕਾਰ 'ਚ ਰਿਪਰੈਜ਼ੈਂਟ ਕਰਦਾ ਲੋਕਾਂ ਨੂੰ, ਉਹਨੂੰ ਬੁਲਾਇਆ ਜਾਊ, ਆਪਣੀਆਂ ਮੰਗਾਂ ਦਿੱਤੀਆਂ ਜਾਣਗੀਆਂ, ਦੱਸੀਆਂ ਜਾਣਗੀਆਂ ਤੇ ਉਸ ਤੋਂ ਆਪਣੀਆਂ ਮੰਗਾਂ ਪ੍ਰਵਾਨ ਕਰਾਉਣ ਲਈ ਕਿਹਾ ਜਾਊਗਾ। ਢਾਈ ਸਾਲ ਹੋ ਗਏ, ਢਾਈ ਸਾਲ 'ਚ ਇਸ ਮੈਨੇਜਮੈਂਟ ਕਮੇਟੀ ਨੇ ਕਦੇ ਆਪਣੇ ਚੁਣੇ ਹੋਏ ਨੁਮਾਇੰਦੇ ਨੂੰ ਆਪਣੇ ਕੋਲ ਨਹੀਂ ਬੁਲਾਇਆ, ਮੰਗਾਂ ਦੇਣੀਆਂ ਤਾਂ ਦੂਰ ਦੀ ਗੱਲ। ਜਿਹੜੇ ਹਾਰੇ ਹੋਏ ਨੇ, ਜਿਨ੍ਹਾਂ ਦੀ ਖੰਨੇ ਸ਼ਹਿਰ ਨੇ ਜ਼ਮਾਨਤ ਜ਼ਬਤ ਕਰਾਤੀ, ਜਿਨ੍ਹਾਂ ਦਾ ਖੰਨੇ ਨਾਲ ਕੋਈ ਤਾਲੁਕਾਤ ਨਹੀਂ, ਹੁਣ ਵਾਹ ਵਾਸਤਾ ਤੱਕ ਨਹੀਂ, ਹਰ ਇੱਕ ਪ੍ਰੋਗਰਾਮ ਤੇ ਜਿਹੜੇ ਇਹਨਾਂ ਨੂੰ ਇੱਕ ਕਹਾਣੀ ਕੌਡੀ ਦੇਣ ਦੇ ਹੱਕ 'ਚ ਨਹੀਂ ਹੈਗੇ ਅੱਜ ਦੀ ਤਰੀਕ 'ਚ, ਨਾ ਦੇ ਸਕਦੇ ਨੇ, ਜਿਹੜੇ ਪਾਵਰਲੈਸ ਹੋ ਚੁੱਕੇ ਨੇ, ਜਿਨ੍ਹਾਂ ਦੀ ਕੋਈ ਰਿਪਰੈਜ਼ੈਂਟੇਸ਼ਨ ਹੀ ਨਹੀਂ ਸਰਕਾਰ 'ਚ, ਉਹਨਾਂ ਬੰਦਿਆਂ ਨੂੰ ਬੁਲਾ ਬੁਲਾ ਕੇ ਉਹਦੀ ਕਾਂਗਰਸ ਦੀ ਰੈਲੀ ਬਣਾ ਛੱਡੀ ਆ ਤੁਸੀਂ। ਪ੍ਰਤਾਪ ਸਿੰਘ ਜੀ ਬਾਜਵਾ ਆ ਰਹੇ ਨੇ ਜੀ, ਕਾਂਗਰਸ ਦੀ ਰੈਲੀ ਕੀਤੀ ਜਾ ਰਹੀ ਹੈ, ਬੁਲਾਇਆ ਜਾ ਰਿਹਾ ਹੈ ਐਨੂਅਲ ਮੀਟ ਤੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਜੀ ਤੋਂ ਹੈਰਾਨ ਹੈ ਬੜੀ ਹੈਰਾਨੀ ਦੀ ਗੱਲ, ਤੁਸੀਂ ਲੀਡਰ ਆਫ ਓਪੋਜੀਸ਼ਨ ਹੋਵੋ, ਤੁਸੀਂ ਚੁਣੇ ਹੋਏ ਨੁਮਾਇੰਦੇ ਹੋਵੋ ਤੇ ਤੁਸੀਂ ਆ ਕੇ ਉੱਥੇ ਸਕੂਲ ਜਾਂ ਇੰਸਟੀਚਿਊਟ ਦੀ ਤਾਂ ਗੱਲ ਕੀ ਕਰਨੀ ਹੈ, ਆ ਕੇ ਸਰਕਾਰਾਂ ਦੇ ਉੱਤੇ ਟਿੱਕਾ ਟਿੱਪਣੀਆਂ ਕਰ ਰਹੇ ਹੋ। ਕੀ ਗੱਲ ਬਈ, ਇਹ ਇੰਸਟੀਚਿਊਟ ਉਰੇ ਕਾਂਗਰਸ ਦੀ ਰੈਲੀ ਕਰਨ ਨੂੰ ਬਣੇ ਹੋਏ ਨੇ? ਇਹ ਇੰਸਟੀਚਿਊਟ ਉਰੇ ਤੁਹਾਡੇ ਮਤਲਬ ਕਿ ਪਿਤਾ ਦੀ ਜਾਗੀਰ ਨੇ ਕਿ ਜਿਹਨੂੰ ਤੁਸੀਂ ਸੱਦੋਗੇ ਤੇ ਉਰੇ ਆ ਕੇ ਇਹ ਉਰੇ ਤੁਸੀਂ ਉਰੇ ਆਪਣੇ ਇਸ ਮੰਚ ਨੂੰ ਆਪਣੀ ਸਿਆਸੀ ਜ਼ਮੀਨ ਪਿੱਛੇ ਵਰਤੋਗੇ? ਸੋ ਸਾਰਿਆਂ ਨੂੰ ਅਪੀਲ ਕਰਿਓ, ਵੱਧ ਤੋਂ ਵੱਧ ਗਿਣਤੀ 'ਚ ਸ਼੍ਰੀ ਸਰਸਵਤੀ ਪੈਨਲ ਫਾਰ ਐਜੂਕੇਸ਼ਨ, ਇਹਦੀ ਆਪਾਂ ਤਾਹੀਦ ਕਰੀਏ, ਇਹਦੀ ਆਪਾਂ ਸਪੋਰਟ ਕਰੀਏ, ਵੱਧ ਤੋਂ ਵੱਧ ਜ਼ੋਰ ਲਾ ਕੇ ਇਸ ਵਾਰ ਇਸ ਪੈਨਲ ਦੇ ਇਸ ਆਹ ਜਿਹੜਾ ਇਹਨਾਂ ਦੀ ਮੈਨੇਜਮੈਂਟ ਹੈ, ਇਸ ਮੈਨੇਜਮੈਂਟ ਦੇ ਵਿੱਚ ਵੀ ਆਪਾਂ ਇਹਦੇ 'ਚ ਬਦਲ ਲੈ ਕੇ ਆਈਏ। ਐਨੇ ਹੀ ਕੁਝ ਕਹਿਣਾ ਹੋਇਆ, ਮੈਂ ਖਿਮਾ ਦਾ ਜਾਚਕ ਹੈ, ਜੇ ਕੋਈ ਵੱਧ ਘੱਟ ਲਫ਼ਜ਼ ਬੋਲੇ ਹੋਣ ਤਾਂ ਮਾਫੀ ਦਿਓ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।